ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ ਪਲੱਸ ਨੀਲਾ ਨਗਰ ਜਿਹੜੀ ਪਟਾਣਕੋਟ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਹਾਈ ਡਾਊਟਸ ਜਿੱਥੇ ਪੋਸਿਬਿਲਿਟੀ ਕੋਈ ਛੁਪ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਉਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਇਆ ਇਹਦੇ ਵਿੱਚ ਅਸੀਂ ਡੇਰੇ ਸੰਘਣੀਂ ਦਰਖਤ ਜਾਂ ਅਬੈਂਡੰਟ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ ਖਾਲੀ ਪਏ ਹੁੰਦੇ ਨੇ ਜਾਂ ਜਿਹੜੀਆਂ ਵੈਂਡਿੰਗ ਬਿਲਡਿੰਗਾਂ ਹੋਣੀਆਂ ਸਰਕਾਰੀ ਕਈ ਵਾਰੀ ਉੱਥੇ ਕੋਈ ਨਹੀਂ ਦਿੰਦਾ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਆਪਾਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰਾ ਬੰਦਾ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ। ਔਰ ਮੈਂ ਅਸੀਂ ਇਹ ਲੋਕਲ ਜਿਹੜੇ ਨੇ ਗੁੱਜਰਪੁਰਾ ਨੇ ਇੱਥੇ ਬੈਠੇ ਨੇ ਇਹਨਾਂ ਨੂੰ ਵੀ ਇਹ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਉਪਰਾ ਬੰਦਾ ਇਹ ਦੇਖਦੇ ਨੇ ਤੇ ਉਸ ਰਪ੍ਰੇਜੈਂਟੇ ਦੀ ਜੀ ਇਹ ਇਤਲਾ ਜਿਹੜੀ ਆ ਥਾਣੇ ਦੇ ਵਿੱਚ ਜਰੂਰ ਜਲਦੀ ਤੋਂ ਜਲਦੀ ਦਿੱਤੀ ਹੈ। अभियान ਸਾਡਾ ਮਤਲਬ ਕੀ ਜਿਹੜੇ ਬਾਰਡਰ ਦੇ ਥਾਣੇ ਨੇ ਉਹਦੇ ਵਿੱਚ ਪਲੱਸ ਦੀਨਾ ਨਗਰ ਜਿਹੜੀ ਪਠਾਨਕੋਟ ਨੂੰ ਹੱਦ ਲੱਗਦੀ ਹੈ ਉਹਨਾਂ ਦੇ ਵਿੱਚ ਅਸੀਂ ਹਰ ਉਹ ਹਾਈਡਆਊਟਸ ਜਿੱਥੇ ਪੋਸਿਬਿਲਿਟੀ ਕੋਈ ਛੁੱਕ ਸਕਦਾ ਕੋਈ ਠਾਰ ਲੈ ਸਕਦਾ ਉਹਨਾਂ ਨੂੰ ਆਪਾਂ ਸਰਚ ਕਰ ਰਹੇ ਹਾਂ ਵੀ ਕੋਈ ਓਪਰਾ ਬੰਦਾ ਕੋਈ ਅਨਕਲੇਮਡ ਕੋਈ ਇਹੋ ਜਿਹਾ ਬੰਦਾ ਜਿਹੜਾ ਕੀ ਸ਼ੱਕੀ ਹੋ ਸਕਦਾ ਜਾਂ ਕੋਈ ਗਲਤ ਅੰਸਰ ਜਿਹੜਾ ਉਹਨਾਂ ਛੁਪਿਆ ਹੋਇਆ ਇਹਦੇ ਵਿੱਚ ਅਸੀਂ ਡੇਰੇ ਸੰਘਣੀ ਦਰਖਤ ਜਾਂ ਅਬੈਂਡੰਟ ਬੰਕਰ ਹੁੰਦੇ ਨੇ ਜਿਹੜੇ ਆਰਮੀ ਦੇ ਬਣੇ ਹੁੰਦੇ ਨੇ ਖਾਲੀ ਪਏ ਹੁੰਦੇ ਨੇ ਜਾਂ ਜਿਹੜੀਆਂ ਵੈਂਡਨ ਬਿਲਡਿੰਗਾਂ ਹੋਣੀਆਂ ਸਰਕਾਰੀ ਕਈ ਵਾਰੀ ਉੱਥੇ ਕੋਈ ਨਹੀਂ ਦਿੰਦਾ ਕਿਤੇ ਵੀ ਇਹੋ ਜਿਹੀ ਜਗ੍ਹਾ ਜਿੱਥੇ ਕੋਈ ਆਪਣਾ ਪਨਾਹ ਲੈ ਸਕਦਾ ਉਸ ਜਗ੍ਹਾ ਨੂੰ ਅਸੀਂ ਸਰਚ ਕਰ ਰਹੇ ਹਾਂ ਤਾਂ ਕਿ ਅਸੀਂ ਇਹ ਇਨਸ਼ੋਰ ਕਰ ਸਕੀਏ ਵੀ ਕੋਈ ਵੀ ਉਪਰਾ ਬੰਦਾ ਸਾਡੇ ਏਰੀਆ ਦੇ ਵਿੱਚ ਨਹੀਂ ਐਂਟਰ ਕੀਤਾ ਔਰ ਅਸੀਂ ਇਹ ਲੋਕਲ ਜਿਹੜੇ ਨੇ ਗੁੱਜਰਪੁਰਾ ਨੇ ਇੱਥੇ ਬੈਠੇ ਨੇ ਇਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਇਹਨਾਂ ਦੇ ਕੋਲ ਅਗਰ ਕੋਈ ਉਪਰਾ ਬੰਦਾ ਇਹ ਦੇਖਦੇ ਨੇ ਤੇ ਉਸ ਉਰਪਰ ਦੰਦੀ ਦੀ ਜਿਹੜੀ ਪਲਾਹ ਜੜੀ ਆ ਥਾਣੇ ਦੇ ਵਿੱਚ ਜਰੂਰ ਜਲਦੀ ਤੋਂ ਜਲਦੀ ਦਿੱਤੀਏ ਹਾਂਜੀ ਦੇਖੋ ਜੀ ਤੁਹਾਨੂੰ ਪਤਾ ਹੈ ਵੀ ਦਿਨਾਨਗਰ ਪਹਿਲਾਂ ਵੀ ਇੱਕ ਵਾਰੀ ਅਤਵਾਦੀ ਹਮਲਾ ਹੋ ਚੁੱਕਾ ਪਠਾਨਪੁਰ ਸਾਡੇ ਏਅਰਪੋਰਟ ਸਟੇਸ਼ਨ ਤੇ ਅਤਵਾਦੀ ਹਮਲਾ ਹੋਇਆ ਸੀਗਾ ਔਰ ਵੀ ਇਹੋ ਜੀ ਬਾਰਡਰ ਇਨਫਿਲਟ੍ਰੇਸ਼ਨ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਵਾਹ ਵਾਹ ਔਰ ਉਸੇ ਨੂੰ ਮਦੇਨਜ਼ਰ ਰੱਖਦੇ ਹੋਇਆ ਅਸੀਂ ਇਹ ਜਿਹੜੇ ਸਾਡੇ ਕੰਟੀਨਿਊ ਆਪਰੇਸ਼ਨ ਚੱਲਦੇ ਰਹਿੰਦੇ ਨੇ ਅੱਜ ਮਾਨਯੋਗ ਐਸਐਸਬੀ ਸਾਹਿਬ ਨੇ ਸਾਨੂੰ ਇਹ ਟਾਸਕ ਦਿੱਤਾ ਹੈਗਾ ਔਰ ਇਹਦੇ ਵਿੱਚ ਅਸੀਂ ਜਿਹੜੇ ਸਾਰੇ ਬਾਰਡਰ ਦੇ ਸਾਡੇ ਥਾਣੇ ਨੇ ਉਹਦੇ ਵਿੱਚ ਜਿਹੜੇ ਪੋਸੀਬਲ ਹਾਈਡ ਆਊਟਸ ਨੇ ਉਹ ਸਾਰੀਆਂ ਅਸੀਂ ਚੈੱਕ ਕਰਦੇ ਨਹੀਂ ਜੀ ਵੱਖ-ਵੱਖ ਟੀਮਾਂ ਦੀ ਇਸ ਵੇਲੇ ਸਾਡੇ ਕੋਲ ਕੋਈ 150 ਮੁਲਾਜ਼ਮਾਂ ਦੇ ਨਾਲ ਅਸੀਂ ਅਲੱਗ-ਅਲੱਗ ਸਕੇਟਰਡ ਹੋਏ ਹਾਂ ਦਰੰਗਲੇ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਬਿਹਰਾਂਪੁਰ ਥਾਣੇ ਨੂੰ ਅਲੱਗ ਟੀਮਾਂ ਗਈਆਂ ਨੇ ਦੀਨਾਨਗਰ ਚ ਅਲੱਗ ਟੀਮਾਂ ਕੰਮ ਕਰਦੀਆਂ ਨੇ ਇਹਦੇ ਵਿੱਚ ਸਾਡੇ ਕੋਲ ਐਸਓਜੀ ਦੇ ਕਮਾਂਡੋਸ ਤੇ ਦੂਸਰੇ ਬਹਾਦਰਗੜ ਦੇ ਕਮਾਂਡੋਸ ਉਹ ਸਾਡੇ ਨਾਲ ਨੇ ਸਾਡੇ ਜ਼ਿਲ੍ਹੇ ਦੀ ਪੂਰੀ ਫੋਰਸ ਹੈ ਥਾਣਿਆਂ ਦੀ ਫੋਰਸ ਹੈ ਪੁਲਿਸ ਲਾਈਨ ਦੀ ਫੋਰਸ ਹੈ ਮੇਰੇ ਨਾਲ ਨਾਲ ਨੇ ਬਹੁਤ ਸਾਰੇ ਇਨਸਪੈਕਟਰ ਸਾਹਿਬਾਨ ਸਾਡੇ ਨਾਲ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਪੂਰਾ ਇੱਕ ਵਾਰੀ ਇਸ ਏਰੀਆ ਨੂੰ ਬਿਲਕੁਲ ਚੰਗੀ ਤਰ੍ਹਾਂ thorough ਲਈ ਚੈੱਕ ਕਰ ਲਈਏ ਵੀ ਕੋਈ ਵੀ ਗਲਤ ਅੰਸਰ ਸਾਡੇ ਏਰੀਆ ਦੇ ਵਿੱਚ ਨਾ ਜੇ ਤੁਹਾਡੇ ਲਈ ਵੀ ਅਪੀਲ ਕਰਨਾ ਚਾਹਨਾ ਤੇ ਉਦਾਂ ਵੀ ਅਸੀਂ ਲੋਕਾਂ ਨੂੰ ਕਹ ਦੱਸਦੇ ਆ ਵੀ ਸਾਡੇ ਏਰੀਆ ਦੇ ਵਿੱਚ ਜੇ ਕੋਈ ਤੁਹਾਨੂੰ ਕੋਈ ਵੀ ਬੰਦਾ ਇਹੋ ਜਿਹਾ ਸ਼ੱਕੀ ਕੋਈ ਵੀ ਉਪਰਾ ਬੰਦਾ ਜਿਹਦੇ ਕੋਲ ਕੋਈ ਇਹੋ ਜਿਹਾ ਸਮਾਨ ਹੋਵੇ ਜਿਹੜਾ ਸ਼ੱਕੀ ਜਾਪਦਾ ਹੋਵੇ ਉਹਦੀ ਜਿਹੜੀ ਸੂਚਨਾ ਜ਼ਰੂਰ ਜਿਹੜੇ ਥਾਣੇ 'ਚ ਦਿੱਤੀ ਜਾਏ ਜੇ ਬੀਐਸਐਫ ਕੋਲ ਹੈ ਤੇ ਬੀਐਸਐਫ ਨਾਲ ਨੂੰ ਵੀ ਦਿੱਤੀ ਜਾਏ ਸਾਡੇ ਇਸ ਆਪਰੇਸ਼ਨ ਦੇ ਵਿੱਚ ਬਰੰਗਲੇ ਥਾਣੇ ਦੇ ਨਾਲ-ਨਾਲ ਬੀਐਸਐਫ ਦੀਆਂ ਟੀਮਾਂ ਵੀ ਨਾਲ ਜਿਹੜੀਆਂ ਸਰਚ ਅਭਿਆਨ ਵਿੱਚ ਜੁੜੀਆਂ ਹੋਈਆਂ